ਹਾਂਜੀ, ਕੀ ਹਾਲ ਚਾਲ ਹੈ ਜੀ ਮੇਰੇ ਸਾਰੇ ਮੁਰਗਬਾਜ਼ ਭਰਾਵਾਂ ਦਾ? ਹੋਰ ਠੀਕ ਠਾਕ ਹੋ ਬਾਈ ਜੀ? ਇੱਕ ਅੱਜ ਤੁਹਾਨੂੰ ਨੁਕਤਾ ਦੱਸਣ ਲੱਗਿਆ, ਜਿਹੜਾ ਆਪਣਾ ਗਲੇ ਦੀ ਖਰਖਰ ਨਹੀਂ ਹੁੰਦੀ ਮੁਰਗਿਆਂ ਦੇ, ਠੀਕ ਹੈ। ਬਹੁਤ ਭਰਾਵਾਂ ਦੇ ਫੋਨ ਆਉਂਦੇ ਨੇ ਤੇ ਉਹਨਾਂ ਨੂੰ ਵਾਰੀ-ਵਾਰੀ ਬਾਈ ਦੱਸਣਾ ਪੈਂਦਾ ਹਨਾ। ਤਾਂ ਜੇ ਮੁਰਗੇ ਦੇ ਗਲੇ ਦੇ ਵਿੱਚ ਰੇਸ਼ਾ ਜਾਂ ਖਰਖਰ ਹੁੰਦੀ ਹੈ ਤਾਂ ਪਹਿਲਾਂ ਬੱਤੀ ਮਾਰ ਕੇ ਉਹਦਾ ਗਲਾ ਜਿਹੜਾ ਸਾਫ਼ ਕਰ ਲਓ ਵੀਰੇ, ਠੀਕ ਹੈ। ਤੇ ਗਲੈਸਰੀਨ ਆਉਂਦੀ ਆਪਣੀ, ਗਲੇ ਦੇ ਵਿੱਚ ਉਤਾਰ ਸਕਦੇ ਹੋ, ਗਲੇ 'ਚ ਲਾਉਣੀ ਹੈਗੀ ਆਪਾਂ ਨੇ। ਤੇ ਇੱਕ ਇੰਜੈਕਸ਼ਨ ਆਊਗਾ ਵੀਰੇ ਸੈਫਟੀਫੋਰ ਸੋਡੀਅਮ 250 mg injection, ਉਹਦੇ ਵਿੱਚ 3 ml ਡਿਸਟਰੋ ਵਾਟਰ ਪਾ ਕੇ ਉਹਦੇ ਵਿੱਚ 1-1 ml ਆਪਾਂ 3 ਦਿਨ ਰਿਪੀਟ ਕਰ ਸਕਦੇ ਹਾਂ ਜੀ। ਇੱਕ ਅੱਧਾ ml ਏਵਲ ਤੇ ਅੱਧਾ ml ਡੈਕਸਾਮੈਥਾਸੋਨ, ਠੀਕ ਹੈ ਜੀ। ਅੱਧਾ ਅੱਧਾ ml ਇਹ ਲਾਉਣਾ ਅਲੱਗ, ਠੀਕ ਹੈ ਜੀ। ਇੰਟਰਾਮਸਕੂਲਰ ਇੰਜੈਕਸ਼ਨ ਲਾਉਣਾਗਾ ਤੇ ਮਾਸ ਦੇ ਵਿੱਚ। ਤੇ ਦੂਜਾ ਆਪਾਂ ਇੱਕ ਬੀਟਾਮੈਥਾਸੋਨ ਦੀ ਟੈਬਲੇਟ ਆਊਗੀ, ਇੱਕ ਗੋਲੀ ਬੀਟਾਮੈਥਾਸੋਨ ਦੀ ਟੈਬਲੇਟ ਦੀ ਦੇਣੀ ਹੈ, ਠੀਕ ਹੈ ਜੀ। ਹਲਕਾ ਖਾਣਾ ਦੇਣਾ ਕੁੱਕੜ ਨੂੰ, ਕਈ ਵਾਰੀ ਪੋਟਾ ਵਗੈਰਾ ਜਾਮ ਹੋ ਜਾਂਦਾ ਨਾ, ਅੰਦਰ ਜ਼ਖਮ ਹੋ ਜਾਂਦੇ ਨੇ, ਲੀਵਰ ਤੇ ਵੀ ਜ਼ਖਮ ਹੋ ਜਾਂਦੇ ਕਈ ਵਾਰੀ, ਉਹਦੇ ਕਰਕੇ ਵੀ ਇਹ ਜਿਹੜਾ ਕੁੱਕੜ ਹੈ ਖਰ ਖਰ ਦੀ ਆਵਾਜ਼ ਆਊਗੀ, ਸਾਹ ਲੈਣ ਦੇ ਵਿੱਚ ਦਿੱਕਤ ਹੁੰਦੀ ਹੈ, ਠੀਕ ਹੈ ਜੀ। ਤੇ ਸਾਰੇ ਮੇਰੇ ਮੁਰਗਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆਹ ਇੱਕ ਆਪਣਾ ਘਰ ਦਾ ਪਰਿੰਦਾ ਕਰੋ ਜੀ ਚੈੱਕ, ਕਿਵੇਂ ਦੀ ਲੱਗੀ ਕੁਆਲਿਟੀ ਵੀਰੇ ਦੱਸਿਓ ਜਰੂਰ। ਤੇ ਜਿਹੜਾ ਤੁਹਾਨੂੰ ਮੈਂ ਆਹ ਦਵਾਈਆਂ ਦਾ ਦੱਸਿਆ ਵੀਰੇ, ਉਹ ਜਰੂਰ ਅਜਮਾ ਕੇ ਦੇਖਿਓ, ਠੀਕ ਹੈ। ਚਲੋ।